ਇਕ ਮੇਰੀ ਉਤਮ ਗਨ ਹਾਊਸ ਹੈ ਕਾਦੀਆਂ ਚ ਜਿਹੜਾ ਮਾਲਕ ਰਮਨ ਕੁਮਾਰ ਹੈ ਉਹਨੇ 6 ਤਰੀਕ ਨੂੰ ਇੱਕ ਸਾਨੂੰ ਐਪਲੀਕੇਸ਼ਨ ਦਿੱਤੀ ਕਿ ਮੇਰੇ ਗਨ ਹਾਊਸ ਚ ਇੱਕ ਇੱਕ ਜਿਹੜਾ ਉਹ ਪਿਸਤੌਲ ਚੋਰੀ ਹੋ ਗਿਆ ਸਾਡੇ ਐਸਐਸਪੀ 308 ਦੀ ਆਈਪੀਐਸ ਐਸਐਸਪੀ ਪਟਾੜਾ ਉਹ ਇਸ ਤਰ੍ਹਾਂ ਦੀਆ ਬਾਰਤਾਂ ਨੂੰ ਮਬਾਰਦਤਾ ਨੂੰ ਬੜੀ ਡੀਪਲੀ ਲੈਂਦੇ ਆ ਉਹਨਾਂ ਨੇ ਸਾਨੂੰ ਦਿਸ਼ਾ ਨਿਰਦੇਸ਼ ਦਿੱਤੇ ਇਹਦੇ ਵਿੱਚ ਐਸਆਈ ਪਰਮਿੰਦਰ ਸਿੰਘ ਐਸਐਚਓ ਕਾਦੀਆਂ ਨੇ ਬੜੀ ਮਿਹਨਤ ਕਰਕੇ ਇਸ ਕੇਸ ਨੂੰ ਪੇਸ਼ ਕੀਤਾ ਹੈ ਇਹ ਅਸਲ ਵਿੱਚ ਪਹਿਲਾਂ ਤਕਰੀਬਨ ਬਲਾਈਂਡ ਜਿਹੜਾ ਕੇਸ ਸੀ ਬਲਾਈਂਡ ਚੋਰੀ ਸੀ ਪਰੰਤੂ ਐਸਐਚਓ ਪਰਮਿੰਦਰ ਦੀ ਮਿਹਨਤ ਤੇ ਸਦਕਾ ਇਹ ਜਿਹੜਾ ਚੋਰੀ ਹੋ 300 ਹੋ ਸਕਦੀ ਹੋ ਸਕੀ ਹੈ ਉੱਤਮਗੰਨ ਹਾਊਸ ਦੇ ਵਿੱਚ ਇੱਕ ਨੌਕਰ ਸੀ ਜੀ ਆਕਾਸ਼ ਮਸੀ ਉਹ ਕੰਮ ਕਰਦਾ ਸੀ ਉਹ ਜਿਹੜਾ ਕਾਸ਼ਮ ਕੀ ਮਸੀ ਸੀ ਉਹ ਇਥੋਂ ਜਿਹੜਾ ਪਿਸਤੌਲ ਚੋਰੀ ਕਰ ਲੈਂਦਾ ਸੀ ਤੇ ਗਾਂਹ ਜਾ ਕੇ ਨੇ ਇੱਕ ਇਹਨਾਂ ਨੇ ਇੱਕ ਟੀਮ ਬਣਾਈ ਹੋਈ ਸੀ ਉਹਦੇ ਵਿੱਚ ਇੱਕ ਜਗਤਾਰ ਸਿੰਘ ਕਰਨ ਸਿੰਘ ਸੁਖਚੈਨ ਸਿੰਘ ਤੇ ਵਿਜੇ ਕੁਮਾਰ ਜਿਹੜੇ ਇਹ ਮੂਲੇ ਆਲਦੇ ਸੀ ਤੇ ਇੱਕ ਵਿੱਚ ਸਹਿਜ ਪ੍ਰੀਤਾ ਉਹ ਨਿਆੜੀ ਪਿੰਡ ਦਾ ਸੀ ਇਹ ਜਿਹੜਾ ਹੈਗਾ ਜੀ ਆਕਾਸ਼ ਇਹ ਜਾ ਕੇ ਪਿਸਤੌਲ ਇਹਨਾਂ ਨੂੰ ਦੇ ਦਿੰਦਾ ਸੀ ਤੇ ਇਹ ਇਹ ਇਹਨੂੰ ਸੰਭਾਲ ਕੇ ਰੱਖ ਲੈਂਦੇ ਸੀ ਤੇ ਇਹਨਾਂ ਦੀ ਜੇ ਨੀਅਤ ਕੋਈ ਬਹੁਤੀ ਇੰਨੀ ਚੰਗੀ ਨਹੀਂ ਸੀ ਹੋ ਸਕਦਾ ਸੀ ਇਸ ਇਸ ਦੇ ਨਾਲ ਇਹ ਟਾਪਾ ਪਾ ਤਾ ਕਰਦੇ ਇਹ ਇੱਕ ਬਲਾਈਂਡ ਚੋਰੀ ਸੀ ਜੋ ਸਾਡੀ ਪੁਲਿਸ ਆਪਣੇ ਪੁਲਿਸ ਨੇ ਕਾਦੀਆਂ ਪਰ ਉਸ ਨੇ ਇਸ ਨੂੰ ਬੜੇ ਤਰੀਕੇ ਨਾਲ ਸੁਝਾ ਕੇ ਹੁਣ ਜਿਹੜੇ ਆ ਉਹ 10 ਪਿਸਤੌਲ ਸੀ ਬਰੰਤ ਕਰ ਲਏ ਇਹਨਾਂ ਦੇ ਜਿਹੜਾ ਉੱਤਮ ਗਨ ਹੈ ਉਸਿਆ ਉਹਦੇ ਮਾਲਕ ਦੇ ਮੁਤਾਬਕ ਮੇਰੇ 12 ਗੈਨੇ ਉਹਦੇ ਸਬੰਧ ਵਿੱਚ 2 ਦੀ ਹੋਰ ਵੀ ਪੁਸ਼ਪਰਤਾਲ ਕਰ ਰਹੇ ਆ ਇਹਨਾਂ ਦੇ ਸਬੰਧ ਵਿੱਚ ਸਾਡੀ ਜਿਹੜੀ ਅੱਗੇ ਵੀ ਇਨਵੈਸਟੀਗੇਸ਼ਨ ਚੱਲਦੀ ਹੈ ਇਹਨਾਂ ਦੇ ਜਿਹੜੀ ਤਾਂ ਕਿਸੇ ਹੋਰ ਵੀ ਜਿਹੜੇ ਆਪਣੇ ਕ੍ਰਿਮੀਨਲ ਬੰਦੇ ਉਹਨਾਂ ਨਾਲ ਜੁੜੀਆਂ ਨੇ ਉਹ ਅਸੀਂ ਇਹਦੇ ਵਿੱਚ ਜਿਹੜੀ ਤਹਿਕੀਕਤ ਕਰ ਰਹੇ ਆ ਉਹ ਕਿੰਨੇ ਬੜੇ ਇਹਦੇ ਵਿੱਚ ਜਿਹੜੇ ਪੰਜ ਬੰਦੇ ਇਹਦੇ ਵਿੱਚ ਪੰਜ ਬੰਦੇ ਅਸੀਂ ਅਰੈਸਟ ਕਰ ਲਏ ਨੇ ਤੇ ਇਹਨਾਂ ਦਾ ਸਾਡੇ ਕੋਲ ਪੁਲਿਸ ਰਿਮਾਰਟ ਤੇ ਨੇ ਇਹਨਾਂ ਦੀ ਅਸੀਂ ਪੁੱਛਗਿੱਛ ਕਰ ਰਹੇ ਆ ਤੇ ਬਾਕੀ ਸਫਾ ਮਿਸਲ ਤੇ ਇਹਨਾਂ ਦੇ ਖਿਲਾਫ ਆਪਣਾ ਜੋ ਵੀ ਐਵੀਡੈਂਸ ਲਿਆ ਕੇ ਇਹਨਾਂ ਨੂੰ ਸਜ਼ਾ ਦਵਾਵਾਂਗੇ ਸਰ ਇਹਨਾਂ ਨੂੰ ਫ੍ਰੀਡਮ ਨਹੀਂ ਆਦੀ ਇਹਨਾਂ ਦੇ ਪਹਿਲਾਂ ਵੀ ਆਪਣਾ ਪਰਚੇ ਦਰਜ ਨੇ ਕ੍ਰਿਮੀਨਲ ਨੇਚਰ ਦੇ ਬੰਦੇ ਇਹ ਜਿਹੜੇ ਸੁਸਤਰਾਂ ਦੇ ਕਿਸੇ ਜਿਹੜੇ ਆਪਣੇ ਨੈਸ਼ਨਲ ਗੈਂਗਸਟਰ ਦੇ ਨਾਲ ਕੋਈ ਸੰਬੰਧ ਨੋਟਿਸ ਵਿੱਚ ਹੀ ਨਹੀਂ ਆਏ ਤੇ ਇਹ ਜਿਹੜੇ ਸਿਰਫ ਜੇ ਫਿਲਫੇ ਵਾਲੇ ਪਿਸਤੌਲ ਚੋਰੀ ਕੀਤੀ ਸੀ ਤੇ ਰੱਖੇ ਸੀ ਉਹ ਸਾਡੀ ਜਿਹੜੀ ਤਫ਼ਤੀਸ਼ ਚੱਲਦੀ ਆ ਉਹਦੇ ਸੰਬੰਧ ਵਿੱਚ ਅਸੀਂ ਬਾਅਦ ਵਿੱਚ ਹਾਂਜੀ ਇਹ ਜਿਹੜਾ ਆਪਣਾ ਹੈਗਾ ਜੀ 306 ਜੀ 306 ਵੀ ਹੈ ਨਾ ਸੰਤਤੀ ਵੀ ਹੈ ਨਾ ਸ 25 ਚੰਗਾ ਨਾਟ ਆਰਮੈਟ ਦੇ ਤਹਿਤ ਅਸੀਂ ਪਰਚਾ ਕੱਢ ਕੇ ਬਿਦਰਜ ਕਰਕੇ ਇਨਵੈਸਟੀਗੇਸ਼ਨ ਸ਼ੁਰੂ ਕੀਤੀ ਹੈ ਇਹ ਆਪਣਾ ਕ੍ਰਾਈਮ ਰਿਪੋਰਟ ਕੀਤਾ ਹੈ ਕਿ ਪਤਾ ਜੋ ਬੀ ਐਨ ਐਸ ਵੀ ਕੀਤਾ ਸੀ ਇਹਦੇ ਵਿੱਚ 317 ਬੀ ਐਨ ਐਸ ਕੀਤਾ ਜੀ ਤੇ ਇਹਦੇ ਵਿੱਚ ਸਰਦੀ ਇਨਵੈਸਟੀਗੇਸ਼ਨ ਚੱਲਦੀ ਹੈ ਟਰਾਏ ਵਾਲੇ ਪ੍ਰੈਸਰ ਪਟੌਣ ਤੋਂ ਵਧੀਆ ਗੱਲ ਆਜੋ ਹਣ ਚਾਹ ਲਈਏ